ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Savera news। ਜਦੋਂ ਪਾਣੀ ਥੱਲੇ ਆਉਂਦਾ ਆ, ਬਰਸਾਤ ਦਾ ਹੜ੍ਹ ਦਾ ਪਾਣੀ ਆ, ਫਿਰ ਉਦੋਂ ਅਸਲੀ ਤੁਹਾਨੂੰ ਗਰਾਊਂਡ ਦੀ ਚੀਜ਼ ਉਹ ਦਿਸਦੀ ਆ। ਹੁਣ ਇਸ ਟਾਈਮ ਅਸੀਂ ਗਰਾਊਂਡ ਜ਼ੀਰੋ ਤੇ ਖੜੇ ਆ। ਹੁਣ ਪਿੰਡਾਂ ਦਾ ਪਾਣੀ ਥੋੜਾ ਘਟਿਆ, ਤੁਹਾਨੂੰ ਅਸੀਂ ਤਸਵੀਰਾਂ ਦੱਸਦੇ ਆ ਜਿਹੜਾ ਨੁਕਸਾਨ ਹੋਇਆ ਆ। ਦੇਖ ਲਓ ਵੀ ਇਹ ਇਸ ਟਾਈਮ ਅਸੀਂ ਖੜੇ ਆ ਹਲੇੜ ਜਨਾਰਧਨ, ਜਿਹੜਾ ਇਹ ਰਸਤਾ ਜਾਂਦਾ ਮੋਤਲਾਂ ਨੂੰ। ਤੁਹਾਨੂੰ ਤਸਵੀਰਾਂ ਹੀ ਦੱਸ ਦਿੰਨੇ ਆ। ਇਹ ਮੋਤਲਾਂ ਨੂੰ ਰਸਤਾ ਵੀ ਜਾਂਦਾ ਤੇ ਧੁੱਸੀ ਤੇ ਵੀ ਰਸਤਾ ਜਾਂਦਾ ਆ। ਇਹ ਰੋਡ ਟੁੱਟ ਗਿਆ, ਜਿਹੜਾ ਜ਼ਿਆਦਾ ਪਾਣੀ ਆਉਣ ਕਰਕੇ ਰੋਡ ਬਹਿ ਗਿਆ ਆ। ਰੋਡ ਦੀਆਂ ਤੁਹਾਨੂੰ ਤਸਵੀਰਾਂ ਦੱਸਦੇ ਆ। ਦੂਸਰੇ ਪਾਸੇ ਅਸੀਂ ਗੰਨਾ ਵੀ ਦੱਸਦੇ ਆ, ਜਿਹੜਾ ਜ਼ਿਮੀਂਦਾਰ ਦਾ ਗੰਨਾ ਆ, ਦੇਖੋ ਕਿੰਨਾ ਖਰਾਬ ਹੋਇਆ ਆ, ਮਿੱਟੀ ਕਿੰਨੀ ਰੋੜ ਕੇ ਲੈ ਗਿਆ ਆ, ਨੁਕਸਾਨ ਕਿੰਨਾ ਹੋਇਆ ਆ ਕਿਸਾਨਾਂ ਦਾ। ਉਹ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਪਿੰਡ ਵਾਲਿਆਂ। ਪਹਿਲਾਂ ਤੁਹਾਨੂੰ ਅਸੀਂ ਰੋਡ ਦੀਆਂ ਤਸਵੀਰਾਂ ਦੱਸਦੇ ਆ। ਪਹਿਲਾਂ ਰੋਡ ਦੀਆਂ ਤਸਵੀਰਾਂ ਦੇਖੀਆਂ ਜਾਣ। ਇਧਰਲੇ ਪਾਸੇ ਗੰਨਾ ਆ ਤੇ ਦੂਜੇ ਪਾਸੇ ਆ ਦੇਖੋ ਰੋਡ ਟੁੱਟਿਆ ਪਿਆ ਆ। ਜਿਹੜਾ ਇੱਥੋਂ ਆਉਣਾ ਜਾਣਾ ਆ ਮੋਤਲਾਂ ਨੂੰ ਚਾਹੇ ਧੁੱਸੀ ਬੰਨ ਨੂੰ, ਇੱਥੋਂ ਨਹੀਂ ਕੋਈ ਜਾ ਸਕਦਾ, ਇਹਦੇ ਵਿੱਚ ਬਹੁਤ ਪਾੜ ਪਿਆ ਆ। ਨਾਲ ਹੀ ਦੂਜੇ ਪਾਸੇ ਤੁਹਾਨੂੰ ਇਹ ਰੋਡ ਦੀਆਂ ਸਾਰੇ ਨਾਲ ਇਧਰ ਗੰਨਾ ਆ ਜਿਹੜਾ ਇੱਥੇ ਵਿਛ ਗਿਆ ਆ ਤੇ ਦੂਜੇ ਪਾਸੇ ਕਿਸੇ ਦੇ ਪੱਠੇ ਆ, ਉਹ ਹਾਂਜੀ ਉਹ ਵੀ ਵਿਛ ਗਏ ਆ। ਨੁਕਸਾਨ ਇੰਨਾ ਲੋਕਾਂ ਦਾ ਹੋਇਆ ਆ, ਲੋਕਾਂ ਦੇ ਮਨ ਦੇ ਵਿੱਚ ਇੱਕ ਰੋਸ ਆ ਵੀ ਸਾਡੀ ਕੋਈ ਸਾਰ ਨਹੀਂ ਲੈਣ ਆਇਆ ਆ। ਅਸੀਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਆ ਜਿਹੜਾ ਤੁਹਾਡਾ ਹਾਂਜੀ ਨੁਕਸਾਨ ਹੋਇਆ ਆ ਜਾਂ ਕਿੰਨਾ ਕੁ ਨੁਕਸਾਨ ਹੋਇਆ। ਪਿੰਡ ਵਾਸੀਆਂ ਤੋਂ ਪਹਿਲਾਂ ਭਾਜੀ ਨਾਲ ਗੱਲ ਕਰਦੇ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੁਣ ਜਾਣੀ ਕਿ ਪਾਣੀ ਉਤਰ ਗਿਆ ਤੇ ਸਾਰੀਆਂ ਤਸਵੀਰਾਂ ਸਾਹਮਣੇ ਹੀ ਆ, ਜਿੰਨਾ ਨੁਕਸਾਨ ਹੋਇਆ, ਕੀ ਕਹਿਣਾ ਚਾਹੁੰਦੇ?
ਸਰ, ਅਸੀਂ ਤੇ ਇਹੀ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੀਆਂ ਰੋਡ ਟੁੱਟੇ ਆ, ਇਹ ਮੋਤਲੇ ਨਾਲ ਸਾਡੇ ਪਿੰਡ ਦਾ ਸੰਪਰਕ ਟੁੱਟ ਗਿਆ, ਉਧਰੋਂ ਕੁੱਲੀਆਂ ਕੋਲੀਆਂ ਨਾਲ ਸੰਪਰਕ ਟੁੱਟ ਗਿਆ ਹੈ। ਅਸੀਂ ਤੇ PW ਮਹਿਕਮੇ ਨੂੰ ਇਹੀ ਕਹਿੰਦੇ ਆ ਵੀ ਇਹ ਰੋਡ ਜਲਦੀ ਤੋਂ ਜਲਦੀ ਬਣਾਇਆ ਜਾਏ ਤੇ ਇਹਨਾਂ ਦੇ ਵਿੱਚ ਪੁਲੀਆਂ ਪਾਈਆਂ ਜਾਣ, ਜਿਹੜਾ ਕਿ ਪਾਣੀ ਹੈ ਵਿੱਚ ਨਿਕਾਸ ਬਣ ਜੇ। PWD ਦਾ ਮਹਿਕਮਾ ਹਜੇ ਤੱਕ ਇੱਥੇ ਤੱਕ ਕੋਈ ਨਹੀਂ ਪੁੱਜਿਆ, ਕਿਉਂਕਿ ਅਫਸਰ ਹਜੇ ਤੱਕ ਏਸੀ 'ਚ ਬੈਠੇ ਨੇ, ਉਹਨਾਂ ਨੂੰ ਹਜੇ ਤੱਕ ਗਰਮੀ ਲੱਗੇ ਕਰਦੀ ਹੈ। ਕਿਉਂਕਿ ਇਸ ਤੋਂ ਬਾਅਦ ਜਦੋਂ ਪਾਣੀ ਪੂਣੀ ਉਤਰੇਗਾ ਫਿਰ ਆਉਣਗੇ, ਫਿਰ ਸਾਡੀਆਂ ਹੱਕਾਂ ਦੇ ਜਿਹੜੇ ਅੱਥਰੂ ਆ ਪੂੰਝਣਗੇ, ਮਾੜੇ ਮੋਟੇ ਕੋਈ ਦੋ ਚਾਰ ਟਰਾਲੀਆਂ ਪਾ ਦੇਣਗੇ ਮਿੱਟੀ ਦੀਆਂ। 23 ਵਿੱਚ ਵੀ ਇਹਨਾਂ ਨੇ ਇਦਾਂ ਹੀ ਕੀਤਾ ਆ, ਕੋਈ ਸੜਕਾਂ ਦੀ ਪੂਰੀ ਰਿਪੇਅਰ ਨਹੀਂ ਹੋਈ, ਨਾ ਕੋਈ ਇਹਨਾਂ ਨੇ ਪੁਲੀਆਂ ਪਾਈਆਂ। ਉਹ ਵੀ ਸੜਕਾਂ ਦੇ ਉੱਤੇ ਇਹਨਾਂ ਨੇ ਦੋ ਚਾਰ ਜਿਹੜੇ ਟਿੱਪਰ ਆ ਸੁੱਟੇ ਬਜਰੀ ਦੇ, ਤੇ ਉਹ ਤੋਂ ਬਾਅਦ ਉਹ ਸੜਕਾਂ ਫਿਰ ਉੱਥੇ ਹੀ ਹਾਲਤ 'ਚ ਚੱਲ ਗਈਆਂ ਜਿੱਥੇ ਪਹਿਲਾਂ ਹੀ 23 ਵਿੱਚ। ਬਹੁਤ ਨੁਕਸਾਨ ਹੋਇਆ, ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਰੋਡ ਜਲਦੀ ਜਲਦੀ ਕਰਾਂਗੇ, ਪਿੰਡਾਂ ਦਾ ਸੰਪਰਕ ਜਿਹੜੇ ਬਣੇ ਰਹਿਣ।
ਪਿੰਡ ਵਾਸੀਆਂ ਵੱਲੋਂ ਇਹ ਗੱਲ ਕਹੀ ਆ ਵੀ ਰੋਡ ਜਿਹੜੇ PWD ਵਾਲੇ ਮਹਿਕਮੇ ਵਾਲੇ ਹਜੇ ਤੱਕ ਸਾਡੇ ਪਿੰਡਾਂ ਵਿੱਚ ਨਹੀਂ ਆਏ, ਏਸੀ ਵਿੱਚ ਬੈਠੇ ਆ। ਉਹਨਾਂ ਦੇ ਇਹ ਵੀ ਕਹਿਣਾ ਵੀ ਉਹਨਾਂ ਨੇ ਬਾਅਦ ਚ ਸਾਡੀਆਂ ਅੱਖਾਂ ਦੇ ਵਿੱਚ ਜਿਹੜੇ ਅੱਥਰੂ ਉਹ ਪੂੰਝਣ ਵਾਸਤੇ ਆਉਣਾ, ਪਰ ਕੰਮ ਨਹੀਂ ਕਰਨਾ। ਬਾਕੀ ਹੋਰ ਵੀ ਗੱਲ ਕਰਦੇ। ਹਾਂਜੀ ਭਾਜੀ, ਇਹ ਜਿਹੜਾ ਨੁਕਸਾਨ ਹੋਇਆ ਆ ਇਹ ਗੰਨੇ ਦਾ, ਇਹ ਕਿੰਨਾ ਕੁ ਨੁਕਸਾਨ ਹੋਇਆ? ਕਿਉਂਕਿ ਵਿੱਚ ਮਿੱਟੀ ਵੀ ਵਿੱਚ ਹੋ ਜਾਏਗਾ।
ਦੇਖੋ ਜੀ, ਇਹ ਤੇ ਸਾਹਮਣੇ ਲੱਭ ਰਿਹਾ ਵੀ ਜਿਹੜਾ ਗੰਨੇ ਦਾ ਨੁਕਸਾਨ, ਗੰਨੇ ਦੇ ਬੂਟੇ ਤੇ ਲੱਭੇ ਨਹੀਂ, ਘੱਟ ਤੋਂ ਘੱਟ ਆ 3-4 ਕਨਾਲ ਦਾ ਪਾਰ ਪੈ ਚੁੱਕਾ ਤੇ ਇਹਦੇ ਵਿੱਚ ਗੰਨਾ ਤੇ ਬਿਲਕੁਲ ਖਤਮ ਹੋ ਗਿਆ। ਤੇ ਜੇ ਦੂਸਰੇ ਪਾਸੇ ਗੱਲ ਕਰੀਏ ਤੇ ਉਹ ਵੀ 25 ਤੋਂ 30% ਖਰਾਬ ਹੋ ਗਿਆ।
ਤੇ ਵੱਡੀ ਗੱਲ ਹੈ ਵੀ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ, ਜਿਹੜਾ ਗਰੀਬ ਤਬਕਾ ਵਾ, ਉਹਨਾਂ ਦੇ ਘਰਾਂ ਦੇ ਘਰ ਜਿਹੜੇ ਉਹ ਆਪਣਾ ਡਿੱਗ ਚੁੱਕੇ ਆ, ਕਿਸੇ ਦਾ ਡਿੱਗਣ ਵਾਲਾ ਹੋ ਗਿਆ। ਬਾਕੀ ਜੇ ਘਰਾਂ ਦੇ ਵਿੱਚ ਗੱਲ ਕਰੀਏ ਤੇ ਫਰਨੀਚਰ ਦੀ ਗੱਲ ਕਰੀਏ ਤੇ ਜਿਹੜੇ ਘਰ 'ਚ 2 ਫੁੱਟ ਪਾਣੀ ਵੜ ਜਾਂਦਾ, ਉਹਦੇ ਵਿੱਚ ਘੱਟ ਤੋਂ ਘੱਟ 1 ਲੱਖ ਰੁਪਏ ਦਾ ਫਰਨੀਚਰ ਦਾ ਨੁਕਸਾਨ ਹਰ ਇੱਕ ਘਰ ਦੇ ਵਿੱਚ ਹੋ ਜਾਂਦਾ, ਚਾਹੇ ਉਹ ਗਰੀਬ ਆ ਚਾਹੇ ਅਮੀਰ ਆ। ਤੇ ਦੂਜੀ ਗੱਲ ਆ ਜਿਹੜਾ ਆਪਣਾ ਮੋਤਲਾ ਤੇ ਹਲੇੜ ਦਾ ਆਪਣਾ ਸੰਪਰਕ, ਉਹ ਵੀ ਟੁੱਟ ਗਿਆ। ਮੋਤਲੇ ਸੰਪਰਕ ਦਾ ਟੁੱਟ ਗਿਆ, ਉਧਰੋਂ ਦੂਸਰੇ ਪਾਸੇ ਕੋਲੀਆਂ ਕੁੱਲੀਆਂ ਨੂੰ ਜਾਂਦੀ ਸੜਕ, ਉਹ ਵੀ ਟੁੱਟੀ ਪਈ ਆ। ਤੇ ਇਹ ਨਹੀਂ ਵੀ ਇਹ ਪਹਿਲੀ ਵਾਰੀ ਟੁੱਟੀ ਆ, ਜਿਹੜੀ ਕੁੱਲੀਆਂ ਤੋਂ ਹਲੇੜ ਨੂੰ ਸੜਕ ਆਉਂਦੀ ਆ, ਉਹ 2023 ਦੇ ਵਿੱਚ ਵੀ ਟੁੱਟ ਗਈ ਸੀਗੀ ਤੇ ਉਹਦੀ ਅਜੇ ਤੱਕ ਰਿਪੇਅਰ ਨਹੀਂ ਕੀਤੀ ਗਈ। ਜੇ ਮਾੜਾ ਮੋਟਾ ਗਟਕਾ ਉਸ ਵੇਲੇ ਪਾਇਆ ਗਿਆ ਸੀ, ਉਸ ਤੋਂ ਬਾਅਦ ਕੁਛ ਨਹੀਂ ਕੀਤਾ ਗਿਆ। ਹਾਲਾਂਕਿ ਉੱਥੇ ਚਾਹੀਦਾ ਸੀ ਕਿ ਪੁਲੀਆਂ ਬਣਨ ਤੇ ਜਿਹੜਾ ਇਸ ਵਾਰੀ ਪਾਣੀ ਆਇਆ ਪੁਲੀ ਦੇ ਵਿੱਚ ਨਿਕਲ ਕੇ ਕ੍ਰਾਸ ਹੋ ਜਾਂਦਾ ਤੇ ਸੜਕ ਨਾ ਰੁੜਦੀ। ਤੇ ਦੂਸਰੀ ਗੱਲ ਵੀ ਜਿਹੜੇ ਪਸ਼ੂਆਂ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ ਕਿ ਅੱਜ ਤੋਂ 4-5 ਦਿਨ ਪਹਿਲਾਂ ਪਾਣੀ ਆਇਆ ਤੇ ਉਸ ਦਿਨ ਤੋਂ ਪਸ਼ੂ ਕਈ ਭੁੱਖੇ ਆ ਆਪਣਾ, ਤੇ ਅਜੇ ਤੱਕ ਕੋਈ ਵੀ ਕਿਸੇ ਤਰ੍ਹਾਂ ਦਾ ਸਰਕਾਰ ਵੱਲੋਂ ਕੋਈ ਚਾਰੇ ਦਾ ਜਾਂ ਕਿਸੇ ਤਰ੍ਹਾਂ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਤੇ ਅੱਜ ਜਿਹੜੇ ਪਿੰਡਾਂ ਦਾ ਸੰਪਰਕ ਟੁੱਟਿਆ, ਇਹਨਾਂ ਨੂੰ ਤਾਂ ਪਾਣੀ ਪੀਣ ਤੱਕ ਵੀ ਆਪਣੇ ਨਹੀਂ ਮਿਲ ਰਿਹਾ, ਤੇ ਇਸ ਚੀਜ਼ ਦਾ ਵੀ ਪ੍ਰਬੰਧ ਕੀਤਾ ਜਾਵੇ। ਬਾਕੀ ਹੈਲਥ ਮਹਿਕਮੇ ਨੂੰ ਵੀ ਆਪਣੇ ਬੇਨਤੀ ਹੈ ਕਿ ਉਹ ਵੀ ਜਲਦੀ ਤੋਂ ਜਲਦੀ ਆਣ ਕੇ ਇੱਥੇ ਆਣ ਕੇ ਲੋਕਾਂ ਦੀ ਸਾਰ ਲਈ ਜਾਵੇ। ਤੇ ਬਾਕੀ ਇੰਨੀ ਕੁ ਗੱਲ ਕਹਿੰਦਿਆਂ ਹੋਇਆਂ ਸਮਾਪਤੀ ਕਰਦਾ।
ਕਿਉਂਕਿ ਜਦੋਂ ਇਹ ਪਾਣੀ ਉਤਰਨਾ ਹੈ ਨਾ, ਸਾਫ਼ ਹੋਣਾ, ਫਿਰ ਬਿਮਾਰੀ ਆਉਣੀ ਆ, ਚਾਹੇ ਮੱਛਰ ਆ, ਚਾਹੇ ਡੇਂਗੂ ਆ, ਚਾਹੇ ਹੋਰ ਕੋਈ ਇਹ ਬਿਮਾਰੀਆਂ ਹੋਣ। ਵੀ ਤੁਹਾਡੇ ਕਹਿਣ ਦਾ ਮਤਲਬ ਵੀ ਉਸ ਤੋਂ ਪਹਿਲਾਂ ਪਹਿਲਾਂ ਜੇ ਕਿਤੇ ਜਾਂ ਕੋਈ ਡੀਸੀ ਮੈਡਮ ਵੱਲੋਂ ਕੋਈ ਇੱਥੇ ਕੋਈ ਟੀਮ ਭੇਜੀ ਜਾਵੇ ਤੇ ਜਿਹੜੇ ਲੋਕਾਂ ਨੂੰ ਥੋੜੀ ਰਾਹਤ ਮਿਲ ਜੇ ਬਿਮਾਰੀ ਤੋਂ ਨਾ।
ਬਿਲਕੁਲ ਬਿਲਕੁਲ ਜੀ, ਆਪਣਾ ਮਹਿਕਮੇ ਆ, ਸਾਰੇ ਹੀ ਮਹਿਕਮੇ ਲਗਭਗ ਆ ਕੇ ਆਪਣੀ ਜਿੰਨੀ ਵੀ ਸਹਾਇਤਾ ਬਣਦੀ ਉਹ ਕਰਨੀ ਚਾਹੀਦੀ ਆ। ਮੱਛਰ ਦੀ ਗੱਲ ਕਰੀਏ ਤਾਂ ਮੱਛਰ ਤਾਂ ਆਲਰੇਡੀ ਅੱਜ ਕੱਲ੍ਹ ਬਹੁਤ ਹੁੰਦਾ, ਤੇ ਜਿਹੜੀ ਆ ਗੰਦਾ ਪਾਣੀ ਪਹਾੜਾਂ 'ਚੋਂ ਆ ਗਿਆ ਜਾਂ ਕਿਤੇ ਨਾਲਿਆਂ ਦਾ, ਨਾਲੀਆਂ ਨਦੀਆਂ ਦਾ ਨਾਲ ਰਲ ਲਿਆ, ਇਹ ਤੇ ਬਹੁਤ ਜ਼ਿਆਦਾ ਮਾੜਾ ਵਾ। ਇੱਕ ਵਾਰੀ ਲੰਘ ਜਾਓ ਤੇ ਖਾਰਸ਼ ਨਹੀਂ 2 ਦਿਨ ਹਟਦੀ, ਤੇ ਇਸ ਚੀਜ਼ ਦਾ ਵੀ ਪ੍ਰਬੰਧ ਖਾਸ ਤੌਰ ਤੇ ਹੋਣਾ ਚਾਹੀਦਾ।
ਤੇ ਮੈਂ ਕਿਹਾ ਪੰਜਾਬ ਸਰਕਾਰ ਵੱਲੋਂ ਜਿਹੜੇ ਪਿੰਡਾਂ ਦੇ ਵਿੱਚ ਹੈਲਥਾਂ ਵਿੱਚ ਟੀਮ ਬਣਾਈ ਆ, ਕਿਉਂਕਿ ਡੇਂਗੂ ਦੇ ਬਚਾਅ ਕਰਕੇ ਤੇ ਘਰ ਘਰ ਜਾਂਦੇ ਆ ਜਾਂ ਪਿੰਡਾਂ ਦੇ ਵਿੱਚ ਛੋਟੇ ਮੋਟੇ ਜਦ 10-15 ਉੱਥੇ ਵੀ ਉੱਥੇ ਕੈਂਪ ਲਾਉਂਦੇ, ਆਪਣੇ ਪਿੰਡ 'ਚ ਕੋਈ ਆਏ?
ਹਾਂਜੀ, ਇੱਕ ਕੱਲ੍ਹ ਆਪਣਾ ਆਏ ਸੀਗੇ। ਬਾਕੀ ਜੇ ਸਹਾਇਤਾ ਦੀ ਗੱਲ ਕਰੀਏ ਤੇ ਸਹਾਇਤਾ ਤੇ ਅਜੇ ਕੋਈ ਨਹੀਂ ਦਿੱਤੀ ਗਈ, ਤੇ ਸਾਡੀ ਤੇ ਇਹੀ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਰੋਜ਼ ਦੇ ਰੋਜ਼ ਆਣ ਕੇ ਆਪਣਾ ਗੇੜਾ ਮਾਰਿਆ ਜਾਵੇ।
ਹਾਂਜੀ, ਇੱਕ ਵੀਰ ਨਾਲ ਗੱਲਬਾਤ ਕਰਦੇ ਆ, ਉਹ ਪਾਣੀ ਦੇ ਵਿੱਚੋਂ ਇੱਥੋਂ ਚੱਲ ਕੇ ਆਏ ਆ, ਉਹਨਾਂ ਨਾਲ ਇਹ ਗੱਲਬਾਤ ਕਰਦੇ ਆ ਵੀ ਇਹ ਕਿੰਨਾ ਕੁ ਪਾਣੀ ਹੈ ਜਿਹੜਾ ਤੁਸੀਂ ਇਸ ਪਾਣੀ ਦੇ ਵਿੱਚ ਆ। ਮੇਰੇ ਹਿਸਾਬ ਨਾਲ ਬੈਗ ਵੀ ਇਹਨਾਂ ਨੇ ਫੜਿਆ ਆ, ਕਿਤੇ ਰਿਸ਼ਤੇਦਾਰਾਂ ਦੇ ਜਾਂ ਜਾ ਰਹੇ ਹੋਣੇ ਜਾਂ ਆ ਰਹੇ। ਵੀਰ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਹਾਂਜੀ, ਤੇ ਕਿਤੇ ਜਾ ਰਹੇ ਜਿਹੜਾ ਬੈਗ ਬੂਗ ਫੜਿਆ?
ਡਿਊਟੀ ਤੇ।
ਅੱਛਾ, ਤੇ ਕਾਹਦਾ ਕੰਮ ਕਰਦੇ ਤੁਸੀਂ?
ਮੈਂ ਸੁਪਰਵਾਈਜ਼ਰ ਉੱਥੇ ਰਣਜੀਤ ਸਾਗਰ ਡੈਮ ਤੇ।
ਰਣਜੀਤ ਸਾਗਰ ਡੈਮ ਤੇ।
ਹੂੰ।
ਠੀਕ ਆ, ਤੇ ਡੇਲੀ ਅਪ ਡਾਊਨ ਫਿਰ ਇੱਦਾਂ ਕਰਦੇ?
ਡੇਲੀ ਤਾਂ ਨਹੀਂ ਕਰਦੇ, ਹੁਣ ਕਾਫੀ ਦਿਨਾਂ ਬਾਅਦ ਚੱਲੇ ਆ ਪਾਣੀ ਆਉਣ ਕਰਕੇ।
ਅੱਛਾ, ਪਾਣੀ ਆਉਣ ਕਰਕੇ ਫਿਰ ਥੋੜੀ ਛੁੱਟੀ ਮਿਲ ਗਈ ਹੁੰਦੀ ਹੈ ਨਾ।
ਹਾਂਜੀ ਹਾਂਜੀ।
ਹਾਂ, ਤੇ ਇਹ ਫਿਰ ਕਿੰਨਾ ਕੁ ਡੂੰਘਾ ਪਾਣੀ ਆ?
ਪਾਣੀ ਹੈਗਾ ਜੀ ਲੱਖ ਲੱਖ।
ਤੇ ਜੇ ਹਾਂਜੀ, ਇਹ ਫਿਰ ਰੋਡ ਬਣਿਆ, ਫਿਰ ਤੁਸੀਂ ਮੋਟਰਸਾਈਕਲ ਤੇ ਆਉਣਾ?
ਹਾਂਜੀ ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਹੁਣ ਤੇ ਇਹ ਸਰਕਾਰਾਂ ਕੋਲ ਮੰਗ ਕਰਦੇ ਆ ਰੋਡ ਬਣਾਉਣ ਤੋਂ ਉੱਚਾ ਤਾਂ ਰੱਖ ਕੇ ਤਸੱਲੀ ਨਾਲ, ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਪੱਕੀ ਕਰਨ।
ਹਾਂਜੀ।
ਅਗਰ ਤੁਸੀਂ ਪੱਕੀ ਹੋਈ ਰੋਡ ਤਾਂ ਤਾਂਹੀਓ ਪੱਕਾ ਹੋ ਸਕਦਾ ਜੀ।
ਅੱਛਾ ਜੀ।
ਪਹਿਲੀ ਤਾਂ ਮੰਗ ਇਹੀ ਸਰਕਾਰ ਤੋਂ ਤੁਸੀਂ ਟੋਟਲੀ ਪੱਕੀ ਹੋਣੀ ਚਾਹੀਦੀ ਹੈ।
ਅੱਛਾ ਜੀ।
ਹਾਂਜੀ।
ਅੱਛਾ, ਜੇ ਕਿਤੇ ਤੁਸੀਂ ਪੱਕੀ ਹੋ ਤੇ ਫਿਰ ਤੇ ਆਪਣਾ ਘਰ ਕਿੱਥੇ ਹੈਗਾ ਇੱਥੇ?
ਉਹ ਅੱਗੇ ਪਿੰਡ ਮੋਤਲਾ ਜੀ।
ਅੱਛਾ, ਮੋਤਲਾ ਪਿੰਡ।
ਹਾਂਜੀ ਹਾਂਜੀ।
ਤੇ ਹਾਂਜੀ, ਕਿੱਦਾਂ ਦੇ ਹਾਲਾਤ ਆ ਉੱਥੇ?
ਹਾਲਾਤ ਮਾੜੇ ਹੀ, ਜਦੋਂ ਪਿੰਡ ਦਾ ਲਿੰਕ ਹੀ ਟੁੱਟ ਗਿਆ।
ਹਾਂ, ਕਿਉਂਕਿ ਨਾ ਕਿਸੇ ਨੇ ਅਫਸਰ ਨੇ ਆਉਣਾ, ਨਾ ਕੋਈ ਵੀ, ਨਾ ਕੋਈ ਪਿੰਡ ਵਾਲੇ ਆਉਣਾ।
ਆਉਣਾ ਜਾਣਾ ਜਾਣਾ ਨਾ ਪਿੰਡ ਵਾਲਾ ਆਉਣਾ, ਬੱਚੇ ਪੜ੍ਹਾਈ ਆਉਣ ਤੋਂ ਪਰੇਸ਼ਾਨ।
ਤੇ ਰਾਹਤ ਸਮੱਗਰੀ ਵੀ ਨਹੀਂ ਉੱਥੇ ਪਹੁੰਚਦੀ ਨਹੀਂ ਕੋਈ।
ਰਾਹ ਸਮੱਗਰੀ ਕਿੱਥੋਂ ਪਹੁੰਚਣੀ, ਰਸਤਾ ਹੀ ਬੰਦ ਹੈ ਜਦੋਂ ਜੀ, ਖੱਟਾ ਵਾ ਸਾਰਾ ਕੁਝ।
ਫੇਰ ਤਾਂ ਬਾਬੂ ਜੀ ਜੇ ਕਿਤੇ ਕੋਈ ਬਿਮਾਰ ਹੋਏ ਜਾਂ ਔਖੀ ਘੜੀ ਫੇਰ ਕੀ?
ਮੁਸ਼ਕਿਲ ਹੀ ਹੈ ਜੀ, ਬਹੁਤ ਜ਼ਿਆਦਾ ਔਖਾ।
ਔਖਾ ਨਾ। ਹਾਂਜੀ, ਕੀ ਆਪਣੇ ਵੱਲੋਂ ਕੋਈ ਮੈਸੇਜ ਦੇਣਾ ਚਾਹੁੰਦੇ ਅਫਸਰਾਂ ਨੂੰ ਜਿਹੜੇ ਬੈਠੇ?
ਅਫਸਰਾਂ ਨੂੰ ਤੇ ਇਹੀ ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕੇ ਤੁਸੀਂ ਦਾ ਜਿਹੜਾ ਪਾਣੀ ਹੈ ਪਾੜ ਹੈ ਇਹਨੂੰ ਰੋਕ ਕੇ ਬੰਦ ਕੀਤਾ ਜਾਏ, ਤੁਸੀਂ ਇਹਨੂੰ ਰਿਪੇਅਰ ਕੀਤਾ ਜਾਏ ਔਰ ਇਹ ਰੋਡ ਬਹਾਲੀ ਕੀਤੀ ਜਾਏ ਜਲਦੀ ਤੋਂ ਜਲਦੀ।
ਹਾਂਜੀ, ਇਹ ਕਿਤੇ ਜੇ ਕਿਤੇ ਰੋਡ ਮੈਂ ਕਿਹਾ ਹਾਂਜੀ ਬਣ ਜਾਏ ਜਾਂ ਕੋਈ ਔਖਾ ਕੀ ਔਖੀ ਪਰ ਬਿਮਾਰ ਹੋਵੇ ਤੇ ਫੇਰ ਬੰਦੇ ਨੂੰ ਹਨਾ ਕੋਈ ਦਿੱਕਤ ਸਹੂਲਤ ਨਹੀਂ ਮਿਲ ਸਕਦੀ।
ਫਿਰ ਥੋੜ੍ਹਾ ਸਹੂਲਤ ਮਿਲ ਸਕਦੀ ਹੈ, ਨਹੀਂ ਤੇ ਮੁਸ਼ਕਿਲ ਹੈ।
ਮੇਰੇ ਭਾਜੀ ਹੁਣੀ ਇੱਥੋਂ ਤੁਰ ਕੇ ਆਏ ਆ, ਜਿਹੜਾ ਤੁਹਾਨੂੰ ਅਸੀਂ ਤਸਵੀਰਾਂ ਦੱਸੀਆਂ ਹਲੇੜ ਤੋਂ ਜਿਹੜਾ ਮੋਤਲਾ ਨੂੰ ਰਸਤਾ ਜਾਂਦਾ, ਰਸਤਾ ਟੁੱਟ ਗਿਆ ਹੈਗਾ। ਮੇਰਾ ਵੀਰ ਪਾਣੀ ਵਿੱਚੋਂ ਲੰਘ ਕੇ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਆ ਵੀ ਜੇ ਕਿਤੇ ਔਖੀ ਭਾਰੀ ਹੋਵੇ ਨਹੀਂ ਸਾਡੇ ਕੋਲ ਆਇਆ ਜਾਣਾ, ਇਸ ਕਰਕੇ ਅਸੀਂ ਵੀ ਕਹਿੰਦੇ ਆ ਵੀ ਇਹ ਰਸਤਾ ਜਲਦੀ ਤੋਂ ਜਲਦੀ ਬਣਾਇਆ ਜਾਏ, ਚਾਹੇ ਇਹ 'ਚ ਮੋਗੀਆਂ ਪਾ ਕੇ ਤੇ ਰਸਤਾ ਆਉਣ ਜਾਣ ਦਾ, ਜੇ ਕੋਈ ਬਿਮਾਰ ਹੋਏ ਜਾਂ ਕਿਤੇ ਔਖੀ ਘੜੀ ਹੋਵੇ ਤੇ ਆ ਜਾ ਸਕਦੇ। ਹੋਰ ਭਾਜੀ ਨਾਲ ਗੱਲਬਾਤ। ਭਾਜੀ ਕੀ ਕਰਦੇ? ਹਾਂਜੀ ਵੀਰ, ਹਾਂਜੀ।
ਦੇਖੋ ਜੀ, ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿ 4 ਦਿਨ ਤੋਂ ਪਾਣੀ ਲਗਾਤਾਰ ਚੱਲ ਰਿਹਾ ਤੇ ਇਹ ਸਰਕਾਰੀ ਸਕੂਲ ਦੀ ਕੰਧ ਆ, ਉਹ ਲਗਭਗ 50 ਤੋਂ 60 ਫੁੱਟ ਆਪਣਾ ਡਿੱਗ ਕੇ ਪਾਣੀ ਦੇ ਵਿੱਚ ਡਿੱਗ ਚੁੱਕੀ ਆ। ਇਸ ਦੀ ਵੀ ਮੁਰੰਮਤ ਕਰਵਾਈ ਜਾ। ਦੂਸਰੀ ਗੱਲ, ਵੱਡੀ ਗੱਲ ਕਿ ਪੀਣ ਵਾਲੇ ਪਾਣੀ ਦੀ ਦਿੱਕਤ। 2023 ਚ ਹੜ੍ਹ ਆਇਆ ਸੀਗਾ, ਉਸ ਵੇਲੇ ਵਾਟਰ ਸਪਲਾਈ ਦਾ ਜੋ ਪਾਣੀ ਮੋਤਲੇ ਪਿੰਡ ਨੂੰ ਜਾਣਾ ਬੰਦ ਹੋਇਆ ਸੀਗਾ ਤੇ ਅੱਜ ਤੱਕ ਉਹਦੀ ਰਿਪੇਅਰ ਨਹੀਂ ਕੀਤੀ ਗਈ। ਤਾਂ ਤੁਸੀਂ ਦੇਖ ਸਕਦੇ ਹੋ ਦੂਸਰੀ ਵਾਰੀ ਫਿਰ ਪਾਈਪਾਂ ਪੁੱਟੀਆਂ ਗਈਆਂ ਏ ਤੇ ਇਸ ਦਾ ਵੀ ਜਲਦੀ ਤੋਂ ਜਲਦੀ ਪ੍ਰਬੰਧ ਕੀਤਾ ਜਾਵੇ।
ਕਿਉਂਕਿ ਇੱਕ ਪਾਣੀ ਪੀਣ ਵਾਲੀ ਇਦਾਂ ਦੀ ਚੀਜ਼ ਆ ਵੀ ਪਾਣੀ ਬੰਦੇ ਨੂੰ ਨਾ ਮਿਲੇ ਤੇ ਬੰਦਾ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦਾ। ਉੱਥੇ ਮੇਰੇ ਵੀਰ ਨੇ ਕਿਹਾ ਆ ਟੈਂਕੀ ਨਾਲ ਬਣੀ ਆ, ਤੁਹਾਨੂੰ ਇਹ ਤਸਵੀਰਾਂ ਇੱਕ ਵਾਰ ਦੱਸ ਦਿੰਦੇ ਆ, ਇਹ ਪਾਣੀ ਵਾਲੀ ਟੈਂਕੀ ਬਣੀ ਆ, ਜਲ ਘਰ ਜਿਹਨੂੰ ਕਹਿੰਦੇ ਆ। ਪਰ ਇਹਦਾ ਜਿਹੜਾ ਇਹ ਪਾਣੀ ਆ, ਇਹ ਨਾਲ ਦੇ ਪਿੰਡ ਨੂੰ ਅੱਧਾ ਕਿਲੋਮੀਟਰ ਨੂੰ, ਕੀ ਨਾਂ ਹੈਗਾ ਪਿੰਡ ਦਾ?
ਮੋਤਲਾ।
ਮੋਤਲੇ ਨੂੰ ਇਹ ਪਾਣੀ ਨਹੀਂ ਜਾਂਦਾ ਨਾ, ਇਹ ਪਾਣੀ ਮੋਤਲੇ ਨੂੰ ਨਹੀਂ ਜਾਂਦਾ।
ਨਹੀਂ ਸਰ, ਨਹੀਂ ਜਾਂਦਾ ਜੀ, ਉਹਦੇ ਲਈ ਨਹੀਂ ਜਾਂਦਾ ਪਾਣੀ ਜੀ।
ਇਹ ਜਦੋਂ ਟੈਂਕੀ ਬਣਾਈ ਕਿਹਾ ਨਹੀਂ ਸੀਗਾ ਵੀ ਪਾਣੀ ਉੱਧਰ ਜਾਣਾ ਚਾਹੀਦਾ?
ਸਰ, ਉਦੋਂ ਜਾ ਰਿਹਾ ਸੀਗਾ ਜਦੋਂ 2023 ਚ ਫਲੱਡ ਆਇਆ, ਉਦੋਂ ਜਿਹੜੀਆਂ ਪਾਈਪਾਂ ਜਿਹੜੀਆਂ ਰੁੜੀਆਂ ਸਾਰੀਆਂ। ਉਸ ਤੋਂ ਬਾਅਦ ਕੋਈ ਵੀ ਸਰਕਾਰ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਰਿਪੇਅਰ ਨਹੀਂ ਕੀਤੀ। ਸਾਡੇ ਨਾਲ ਹੀ ਪਿੰਡ ਪੈਂਦਾ ਕੁਲੀਆਂ ਬਸਤੀ, ਉੱਥੇ ਵੀ ਸੇਮ ਪੋਜੀਸ਼ਨ ਇਹੀ ਹੈ। ਉੱਥੇ ਵੀ ਉਹ ਲੋਕ ਇੱਥੋਂ ਆਣ ਕੇ ਪਾਣੀ ਭਰ ਕੇ ਲੈਂਦੇ ਆ। ਉੱਥੇ ਵੀ ਕੋਈ ਅਸੀਂ ਵਾਰ ਵਾਰ ਪ੍ਰਸ਼ਾਸਨ ਨੂੰ ਮੰਗ ਕੀਤੀ ਆ, ਕੋਈ ਕਿਸੇ ਨੇ ਗੌਰ ਨਹੀਂ ਕੀਤੀ, ਉੱਥੇ ਵੀ ਪਾਣੀ ਨਹੀਂ ਪਹੁੰਚਦਾ।
ਹੂੰ ਹੂੰ। ਨਹੀਂ ਤੇ ਵਾਟਰ ਸਪਲਾਈ ਵਾਲੇ ਨਹੀਂ ਤੁਹਾਨੂੰ ਕਿ ਹਾਂਜੀ ਇੱਥੇ ਪੈਪਾਂ ਪਾ ਕੇ ਜਾਂ ਕਿੱਦਾਂ ਜਾਂ ਕੋਈ ਤਾਲਮੇਲ ਹੋਇਆ ਹੋਵੇ?
ਸਰ, ਅਸੀਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਜੀ, ਅਸੀਂ ਉਹਨਾਂ ਨੂੰ ਐਸਟੀਮੇਟ ਬਣਾ ਕੇ ਦਿੱਤੇ ਆ।
ਅੱਛਾ।
ਐਸਟੀਮੇਟ ਕਈ ਵਾਰੀ ਬਣਾਏ ਆ, ਬਸ ਐਸਟੀਮੇਟ ਬਣਾ ਕੇ ਰੱਖ ਦਿੰਦੇ ਆ ਕਾਗਜ਼ਾਂ 'ਚ, ਤੇ ਬਾਅਦ ਚ ਕਹਿ ਦਿੰਦੇ ਜੀ ਪੇਮੈਂਟ ਹੈ ਨਹੀਂ ਸਾਡੇ ਕੋਲ।
ਤੇ ਤੁਸੀਂ ਪਿੰਡ ਦੇ ਸਰਪੰਚ ਹੋ?
ਹਾਂਜੀ।
ਤੇ ਸਰਪੰਚ ਦਾ ਫਰਜ਼ ਤਾਂ ਬਣਦਾ ਵੀ ਚਲੋ ਪਿੰਡ ਨੂੰ ਪਾਣੀ ਦੇਣਾ, ਪਰ ਜੇ ਨਾ ਮਿਲੇ ਤੇ ਫਿਰ ਕੀ ਹਾਲ ਹੁੰਦਾ?
ਸਰ, ਅਸੀਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਹੈ, ਮੁਲਤਾਨੀ ਸਾਹਿਬ ਕੋਲ
ਤੇ ਜੇ ਇਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ ਹੁਣ, ਉਹ ਤਾਂ ਫੇਰ ਤਾਂ ਤੁਸੀਂ ਉਹਨਾਂ ਸਾਹਮਣੇ ਫੇਸ ਨਹੀਂ ਕਰਦੇ ਹੋਣੇ ਨਾ?
ਨਹੀਂ ਸਰ, ਹੁਣ ਦੱਸੋ, ਇਹ ਝੂਠੇ ਬਾਣੀ ਹੋ ਗਈ ਨਾ ਗੱਲ। ਹਾਂਜੀ।
ਕਿਉਂਕਿ ਪਿੰਡਦਾਰੀ ਆ, ਹੁਣ ਜਦੋਂ ਔਖੀ ਭਰੀ ਹੋਈ ਆ, ਹੁਣ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਤੇ ਇੱਕ ਮੇਨ ਹੁੰਦਾ ਵੀ ਸਰਪੰਚ ਦਾ ਹੁੰਦਾ ਵੀ ਕੰਮ ਵੀ ਸਾਰੇ ਪਿੰਡ ਨੂੰ ਦੇਖ ਰਿਹਾ, ਤੇ ਜਦੋਂ ਨਾ ਕੁਝ ਹੋਵੇ ਤੇ ਫਿਰ ਤਾਂ ਮਹਿਸੂਸ ਹੁੰਦਾ ਨਹੀਂ ਹੁੰਦਾ?
ਸਰ, ਮਹਿਸੂਸ ਤਾਂ ਹੁੰਦਾ ਹੀ ਹੈ, ਫੀਲ ਤਾਂ ਹੁੰਦਾ ਹੀ ਹੈ ਜੀ, ਹੈ ਨਾ, ਕੋਈ ਕੰਮ ਨਾ ਹੋਵੇ ਸਰਕਾਰ ਵੱਲੋਂ ਤੇ। ਹਾਂਜੀ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਅਸੀਂ ਤਾਂ ਸਰਕਾਰ ਕੋਲ ਇਹੀ ਮੰਗ ਕਰਨਾ ਚਾਹੁੰਦੇ ਆ ਵੀ ਜਿਹੜਾ ਸਾਡਾ ਇਹ ਧੁੱਸੀ ਬੰਨ੍ਹ, ਇਹਨੂੰ ਪੱਕਾ ਕੀਤਾ ਜਾਏ, ਕਿਉਂਕਿ ਇੱਕ ਮਹੀਨਾ ਪਹਿਲੇ ਪਾਣੀ ਜਿਹੜਾ ਲੱਗਾ ਰਿਹਾ ਧੁੱਸੀ ਬੰਨ੍ਹ ਦੇ ਨਾਲ, ਇਹ ਕੋਈ ਪ੍ਰਸ਼ਾਸਨ ਨੇ ਹਰਕਤ ਨਹੀਂ ਕੀਤੀ। ਜਿਹੜੇ ਸ਼ਨੀਵਾਰ ਨੂੰ ਜਿਹੜਾ ਇਹਦਾ, ਸੌਰੀ, ਚੱਕੀ ਦਰਿਆ ਦਾ ਪਾਣੀ ਆ ਗਿਆ ਆ।
10 ਦਿਨ ਪਹਿਲਾਂ ਅੱਜ ਤੋਂ?
ਅੱਜ ਤੋਂ ਹਫ਼ਤਾ ਕੁ ਪਹਿਲੇ, ਜਦੋਂ 23 ਤਰੀਕ ਨੂੰ ਜਦੋਂ ਚੱਕੀ ਦਰਿਆ ਦਾ ਪਾਣੀ ਆ ਗਿਆ, ਉਹਦੇ ਨਾਲ ਉਹਨਾਂ ਆਣ ਕੇ ਬੜੀ ਤਬਾਹੀ ਵਰਗਾ ਮਚਾਈ ਹੈ। ਇਹ ਮੋਤਲੇ ਤੋਂ ਸਾਡੇ ਹਲੇੜ ਜਿਹੜਾ ਵਾ ਉਹ ਕੀ ਸੰਪਰਕ ਟੁੱਟ ਗਿਆ ਆ, ਉਧਰੋਂ ਕੁੱਲੀਆਂ ਪਿੰਡ ਪੈਂਦਾ, ਉਹਦਾ ਵੀ ਸੰਪਰਕ ਯਾਰ ਸਾਡੇ ਪਿੰਡੋਂ ਟੁੱਟਿਆ ਪਿਆ ਆ। ਤੇ ਹੁਣ ਪ੍ਰਸ਼ਾਸਨ ਵਾਲੇ, ਮੈਂ ਸਵੇਰੇ ਦੇਖਿਆ ਜਾ ਕੇ ਉੱਥੇ ਪ੍ਰਸ਼ਾਸਨ ਵਾਲੇ ਮਿੱਟੀ ਪਾਏ ਕਰਦੇ ਆ। ਮੈਂ ਕਿਹਾ ਸਰ, ਇੱਕ ਨਾ ਪੱਤਰਕਾਰ ਸਾਹਿਬ ਆਏ ਤੇ ਮੇਰੇ ਕੋਲ।
ਤੁਸੀਂ
ਹਾਂਜੀ।
ਉਹਨਾਂ ਨਾਲ ਕਰਿਓ ਗੱਲ ਸਰ। ਹਾਂਜੀ।
ਕਰਾਓ ਜੀ, ਕਰਾਓ ਗੱਲ।
ਹਾਂਜੀ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਓ ਸਤਿ ਸ੍ਰੀ ਅਕਾਲ ਹੈਪੀ ਸੇਠ, ਕੀ ਹਾਲ ਹੈ?
ਠੀਕ ਹੈ ਵੀਰ ਜੀ, ਅਸੀਂ ਆ ਮੋਤਲੇ ਪਿੰਡ ਦੇ ਵਿੱਚ ਆਏ ਆ। ਉਹਨਾਂ ਦਾ ਇਹ ਗੱਲ ਕਹਿਣਾ, ਤੁਹਾਡੀ ਔਨ ਰਿਕਾਰਡ ਆ, ਕਿਉਂਕਿ ਮੇਰੇ ਸਾਹ ਲਾਈਵ ਚੱਲਦਾ ਪਿਆ ਆ, ਅਸੀਂ ਕੈਮਰੇ ਤੇ ਤੁਹਾਡੇ ਨਾਲ ਕਰਦੇ ਪਏ ਗੱਲ ਵੀ 2023 ਦੇ ਵਿੱਚ ਪਾਣੀ ਆਇਆ, ਵਾਟਰ ਸਪਲਾਈ ਦਾ ਪਾਣੀ ਮੋਤਲੇ ਪਿੰਡ ਨਹੀਂ ਪਹੁੰਚਿਆ ਤੇ ਪਾਈਪਾਂ ਟੁੱਟੀਆਂ ਟੁੱਟੀਆਂ। ਇਸ ਸਬੰਧ 'ਚ ਕੀ ਕਹਿਣਾ ਚਾਹੁੰਦੇ ਸਾਹਿਬ ਜੀ?
ਉਹਨਾਂ ਦੇ ਸੰਬੰਧ ਵਿੱਚ ਐਸਟੀਮੇਟ ਬਣਾ ਕੇ ਦਿੱਤਾ ਸੀਗਾ ਜਨਾਬ।
ਹਾਂਜੀ।
ਐਸਟੀਮੇਟ ਦਿੱਤਾ ਸੀ ਤੇ ਉਹਦੇ ਬਾਅਦ ਸੰਬੰਧ ਦੇ ਵਿੱਚ ਐਸਟੀਮੇਟ ਦੇ ਕੋਈ ਐਲੋਕੇਸ਼ਨ ਨਹੀਂ ਫਿਲਹਾਲ ਆਈ ਸੀ ਸਾਡੇ ਕੋਲ।
ਅੱਛਾ ਜੀ।
ਠੀਕ ਹੈ।
ਹਾਂਜੀ।
ਇਹੀ ਸੀਗਾ ਜਨਾਬ।
ਮੈਂ ਕਿਹਾ ਜੀ, ਸਾਹਿਬ ਜੀ, ਸਾਹਿਬ ਜੀ, ਜਿਹੜਾ ਤੁਸੀਂ ਐਸਟੀਮੇਟ ਬਣਾਇਆ ਆ ਤੁਸੀਂ ਉੱਪਰ, ਕਿਉਂਕਿ 23 ਤੇ ਹੁਣ 25 ਆ ਗਿਆ ਜੀ।
ਤੁਰੰਤ ਹੀ ਬਣਾ ਦਿੱਤਾ ਸੀਗਾ। ਹਾਂਜੀ।
ਤੇ 2 ਸਾਲ ਹੋ ਗਏ, 2 ਸਾਲਾਂ ਦੇ ਵਿੱਚ ਤੁਸੀਂ ਪਾਈਪਾਂ ਦਾ ਪਾਣੀ ਨਹੀਂ ਕਰਾ ਸਕਦੇ, ਲੋਕਾਂ ਨੂੰ ਸੁਵਿਧਾ ਨਹੀਂ ਕਰਾ ਸਕਦੇ ਜੀ?
ਮੇਰੀ ਸੁਣੋ ਗੱਲ, ਇੱਕ ਸੁਣ ਲਓ ਨਾ ਗੱਲ। ਇੱਕ ਤਾਂ ਉਹ ਐਸਟੀਮੇਟ ਲੱਗ ਗਿਆ ਸੀ, ਡੀਸੀ ਸਾਹਿਬ ਨੇ ਕਿਹਾ ਸੀ ਬਣਾਉਣ ਵਾਸਤੇ।
ਹਾਂਜੀ।
ਉਹ ਬਣਾਤਾ ਸੀਗਾ। ਉਸ ਤਰ੍ਹਾਂ ਵੀ ਇਹਨਾਂ ਕੋਲ 15ਵੀਂ ਕਮਿਸ਼ਨ ਦੀ ਗ੍ਰਾਂਟ ਆਉਂਦੀ ਹੈ ਹਰ ਪਿੰਡ ਕੋਲ।
ਅੱਛਾ ਜੀ।
ਜੋ ਕਿ ਆਪਣੇ ਬੀਡੀਓ ਦਫ਼ਤਰ ਸਾਹਿਬ ਆਉਂਦੀ ਹੈ ਉੱਥੇ ਉਹਨਾਂ ਕੋਲ।
ਅੱਛਾ ਜੀ।
ਉਹ ਫਿਰ ਇਹਨਾਂ ਨੇ ਸਰਪੰਚ ਸਾਹਿਬ ਨੇ ਮਤਾ ਪਾਉਣਾ ਹੁੰਦਾ ਵਾ।
ਹਾਂਜੀ।
ਮੰਨ ਲਓ ਪਿੰਡ ਵਿੱਚ ਅਗਰ ਕੋਈ ਪਾਈਪਲਾਈਨ ਪਾਣੀ ਹੈ ਜਾਂ ਚੇਂਜ ਕਰਨੀ ਹੈ।
ਅੱਛਾ ਜੀ।
ਉਹਦੇ ਸੰਬੰਧ ਵਿੱਚ ਮਤਾ ਪਾਉਂਦੇ ਆ ਤੇ ਫਿਰ ਆਪਾਂ ਉਹ ਪੈਸੇ ਇਹ ਖਰਚੇ ਜਾ ਸਕਦੇ, ਪਰ ਉਹ ਕੰਮ ਹੀ ਕਰਾਉਣਾ ਹੁੰਦਾ ਬੀਡੀਓ ਦਫ਼ਤਰ ਵਾਲਿਆਂ ਨੇ।
ਅੱਛਾ ਜੀ।
ਕਿਉਂਕਿ ਫੰਡਸ ਉਹਨਾਂ ਕੋਲ ਅਵੇਲੇਬਲ ਹੁੰਦੇ ਆ।
ਅੱਛਾ ਜੀ।
ਇਦਾਂ ਹੀ ਦੇਖੋ, ਇਹਨਾਂ ਨੂੰ ਪਤਾ ਵਾ ਹਲੇੜ ਵਾਲੇ ਸਰਪੰਚ ਸਾਹਿਬ ਨੂੰ, ਇਹਨਾਂ ਨੇ ਲੀਕੇਜ ਵਗੈਰਾ ਠੀਕ ਕਰਾਈ ਹੈ, ਪੁੱਛੋ ਇਹਨਾਂ ਨੂੰ, ਮੈਂ ਐਸਟੀਮੇਟ ਬਣਾ ਕੇ ਦਿੱਤੇ, ਇਹਨਾਂ ਨੇ ਕੰਮ ਕਰਵਾਇਆ।
ਹਾਂ। ਨਹੀਂ ਸਾਹਿਬ ਜੀ, ਜਿਹੜਾ ਮੇਨ ਗੱਲ ਮੁੱਦੇ ਤੇ ਅਸੀਂ ਆਉਂਦੇ ਆ, 2023 ਦੇ ਵਿੱਚ ਪਾਈਪਾਂ ਟੁੱਟੀਆਂ ਵਾਟਰ ਸਪਲਾਈ ਦੀਆਂ, ਪਰ ਪਿੰਡ ਮੋਤਲੇ ਨੂੰ ਨਹੀਂ ਪਾਣੀ ਪਹੁੰਚਿਆ। ਪਰ ਪਾਣੀ ਪਹੁੰਚਾਉਣਾ ਉਹ ਕਿਹਦੀ ਜ਼ਿੰਮੇਵਾਰੀ ਹੈ, ਸ਼ਾਰਟ ਦੇ ਵਿੱਚ ਦੱਸ ਦਿਓ।
ਜਨਾਬ, ਜ਼ਿੰਮੇਵਾਰੀ ਤੇ ਆਪਣੀ ਹੈਗੀ, ਉਹਨਾਂ ਕੋਲ ਫੰਡ ਤੋਂ ਬਗੈਰ ਕਿੱਦਾਂ ਦੱਸੋ ਪਹੁੰਚਾਵਾਂਗੇ ਆਪਾਂ?
ਅੱਛਾ, ਵੀ ਤੁਹਾਡੇ ਕੋਲ ਫੰਡ ਨਹੀਂ ਆਏ, ਹਨਾ?
ਹਾਂ, ਇਸ ਫੰਡ ਨਹੀਂ ਸਰ ਅਵੇਲੇਬਲ।
ਲਓ ਜੀ, ਆ ਸਾਹਿਬ, ਅਸੀਂ ਸਾਹਿਬ ਜੀ ਵਾਟਰ ਸਪਲਾਈ ਵਾਲੇ ਜੇਈ ਸਾਹਿਬ ਨਾਲ ਗੱਲਬਾਤ ਕੀਤੀ ਆ, ਉਹਨਾਂ ਦਾ ਕਹਿਣਾ ਵੀ ਸਾਡੇ ਕੋਲ ਫੰਡ ਹੈ ਨਹੀਂ, ਇਹ ਫੰਡ ਕਰਕੇ ਇਹ ਪਾਣੀ ਰਹਿ ਗਿਆ ਆ ਤੇ ਇਸ ਕਰਕੇ ਨਹੀਂ ਇਹ ਮੋਤਲੇ ਪਿੰਡ ਤੇ ਪਾਣੀ ਆਇਆ। ਤੇ ਸਾਹਿਬ ਜੀ, ਜੇਈ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਕਹਿੰਦੇ ਵੀ ਸਾਡੇ ਕੋਲ ਇੱਥੇ ਫੰਡ ਨਹੀਂ ਆਇਆ।
ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਵੀ ਫੰਡ ਕਿੱਥੋਂ ਆਉਣਾ, ਉੱਪਰੋਂ ਤਾਂ ਨਹੀਂ ਆਉਣਾ?
ਸਰ, ਸਾਡੇ ਕੋਲੋਂ 2.5 ਲੱਖ ਰੁਪਏ ਫੰਡ ਹੈ।
ਹਾਂ।
ਉਹਨਾਂ ਨੇ ਆਪਣੇ ਐਸਟੀਮੇਟ ਬਣਾਇਆ, ਉਹਨਾਂ ਨੇ ਆਪਣਾ ਬੰਦਾ ਇੱਕ ਭੇਜਿਆ ਸੀਗਾ। ਉਹਨਾਂ ਨੇ ਸਾਰਾ, ਬਾਬਾ ਜੀ ਨੂੰ ਪਤਾ, ਉਹਨਾਂ ਨੇ ਸਾਰਾ ਸਮਾਨ ਸਮੂਨ ਲਿਖਾ ਕੇ ਦਿੱਤਾ। ਜਿਵੇਂ ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਕਿੰਨਾ ਖਰਚਾ, ਉਹਨਾਂ ਨੇ ਸਾਨੂੰ 9 ਲੱਖ ਰੁਪਏ ਖਰਚ ਦਿੱਤਾ।
ਠੀਕ ਆ ਜੀ।
ਤੇ ਮੈਂ ਮੁਲਤਾਨੀ ਸਾਹਿਬ ਨਾਲ ਗੱਲ ਕੀਤੀ, ਸਾਡੇ ਕੋਲ 2.5 ਲੱਖ ਰੁਪਏ, 9 ਲੱਖ ਰੁਪਏ ਉਹਨਾਂ ਨੇ ਖਰਚਾ ਦੱਸਿਆ।
ਠੀਕ ਆ ਜੀ।
ਹੁਣ ਉਹ ਕਿਸ ਤਰ੍ਹਾਂ ਕੰਮ ਹੁੰਦਾ, ਮੈਂ ਮੁਲਤਾਨੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਵੀ ਕੋਈ ਧਿਆਨ ਨਹੀਂ ਦਿੱਤਾ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਪਾਣੀ ਆਏ ਹੁਣ ਉਹ ਜਿਹੜੇ ਪਿੰਡ ਦੂਜੇ ਪਿੰਡ ਨੂੰ ਪਾਣੀ ਮਿਲਿਆ ਜਾਂ ਨਹੀਂ ਮਿਲੇਗਾ?
ਸਰ, ਅਸੀਂ ਤਾਂ ਕਹਿੰਦੇ ਮਿਲੇ, ਮੋਤਲੇ ਨੂੰ ਵੀ ਮਿਲਣਾ ਚਾਹੀਦਾ, ਕੁੱਲੀਆਂ ਪਿੰਡ ਨੂੰ ਵੀ ਮਿਲਣਾ ਚਾਹੀਦਾ।
ਅੱਛਾ ਜੀ।
ਸਾਡੇ ਕੋਲ 2.5 ਲੱਖ ਰੁਪਇਆ ਫੰਡ ਹੈ।
ਤੇ 9 ਲੱਖ ਰੁਪਏ ਲੱਗਣਾ?
9 ਲੱਖ ਰੁਪਇਆ ਸਿਰਫ ਕੁੱਲੀਆਂ ਤੋਂ ਹਲੇੜ ਦਾ ਜੀ।
ਅੱਛਾ ਜੀ।
ਤੇ ਜਿਹੜਾ ਇਹ ਮੋਤਲੇ ਦਾ ਹੈ, ਜੋ ਐਸਟੀਮੇਟ ਸਾਰੇ ਬਣਾ ਕੇ ਸਰਕਾਰ ਦਵੇ, ਉਹਨਾਂ ਸਾਨੂੰ ਫੰਡ ਮੁਹੱਈਆ ਕਰਾਵੇ, ਅਸੀਂ ਕੰਮ ਕਰਾਉਣ ਨੂੰ ਤਿਆਰ ਹਾਂ ਜੀ।
ਪਿੰਡ ਵਾਲੇ ਸਰਪੰਚ ਨਾਲ ਅਸੀਂ ਗੱਲਬਾਤ ਕੀਤੀ ਆ, ਉਹਨਾਂ ਦਾ ਇਹ ਵੀ ਗੱਲ, ਹਾਂਜੀ, ਇਹ ਵੀ ਗੱਲ ਕਹਿਣੀ ਆ ਵੀ ਅਸੀਂ ਜੇ ਕਿਤੇ ਪਿੰਡਾਂ ਵਿੱਚੋਂ ਵੋਟਾਂ ਲਈਆਂ, ਸਾਨੂੰ ਪਿੰਡ ਵਾਲੇ ਸਰਪੰਚ ਬਣਾਇਆ, ਪਰ ਅਸੀਂ ਉਹਨਾਂ ਸਾਹਮਣੇ ਫੇਸ ਕਿੱਦਾਂ ਕਰੀਏ ਜਦ ਲੋਕਾਂ ਦਾ ਕੰਮ ਹੀ ਨਹੀਂ ਹੁੰਦਾ। ਦੂਜੇ ਪਾਸੇ ਉਹਨਾਂ ਨੇ ਮਲਤਾਨੀ ਸਾਹਿਬ ਦਾ ਜ਼ਿਕਰ ਕੀਤਾ ਆ, ਮਲਤਾਨੀ ਸਾਹਿਬ ਕੋਲ, ਹਾਂਜੀ, ਉਹਨਾਂ ਦਾ ਵੀ ਕਹਿਣਾ ਅਸੀਂ ਉਹਨਾਂ ਕੋਲ ਵੀ ਗਏ ਆ, ਪਰ ਕਹਿੰਦੇ ਵੀ ਖਰਚਾ ਜ਼ਿਆਦਾ ਆ, ਇਹ ਕੰਮ ਹੋਣਾ ਚਾਹੀਦਾ। ਵੀ ਜਿਹੜੀਆਂ ਟੈਂਕੀਆਂ ਚਿੱਟੀਆਂ ਚਿੱਟੀਆਂ ਐਡੀਆਂ ਐਡੀਆਂ ਉੱਚੀਆਂ ਲੰਬੀਆਂ ਬਣਾਈਆਂ ਆ, ਇਹ ਤਾਂ ਸਿਰਫ ਨਾਂ ਦੀਆਂ। ਜਦੋਂ ਸਾਨੂੰ ਪਾਣੀ ਪੀਣ ਵਾਲਾ ਸੁਵਿਧਾ ਨਹੀਂ ਮਿਲਣਾ, ਉਹੀ ਗੰਦਾ ਪਾਣੀ ਪੀਣਾ, ਤੇ ਇਦਾਂ ਦੀਆਂ ਟੈਂਕੀਆਂ ਨੂੰ ਅਸੀਂ ਕੀ ਕਰਨਾ ਆ? ਪਰ ਇੱਕ ਗੱਲ ਆ ਵੀ ਇਹ, ਹਾਂਜੀ, ਇਹ ਵੀ ਦੇਖਣ ਵਾਲੀ ਗੱਲ ਆ ਵੀ ਨਾਲ ਜਿਹੜੀਆਂ ਪੈਪਾਂ ਪਈਆਂ ਤੇ ਪੈਪਾਂ ਟੁੱਟ ਗਈਆਂ। ਜਿਹੜੇ ਇਹ ਠੇਕੇਦਾਰ ਆ, ਇਹ ਠੇਕੇਦਾਰ ਨੇ ਮਾੜੀਆਂ ਪੈਪਾਂ ਪਾਈਆਂ ਹੋਣਗੀਆਂ, ਤਾਂਹੀਓ ਇਹ ਠੇਕੇ ਦਾ ਇਹ ਜਿਹੜੇ ਪੈਪਾਂ ਦਾ ਇਹ ਹਾਲ ਹੁੰਦਾ ਆ। ਬਾਕੀ ਹੋਰ ਵੀ ਅਸੀਂ ਪਿੰਡ ਵਾਲਿਆਂ ਨਾਲ ਮਾੜੀ ਗੱਲ ਕਰਦੇ ਆ ਵੀ ਤੁਹਾਨੂੰ ਹੋਰ ਕਿਹੜੀਆਂ ਮੁਸ਼ਕਲਾਂ, ਜਿਹੜਾ ਨੌਜਵਾਨਾਂ ਨਾਲ ਗੱਲਬਾਤ ਕਰਦੇ ਆ ਤੇ ਕਿਹੜੀ ਕੋਈ ਗੱਲਬਾਤ ਕੋਈ ਕਰਨ। ਭਾਈ, ਹਾਂਜੀ ਭਾਜੀ, ਕੁਝ ਕਹਿਣਾ ਚਾਹੁੰਦੇ? ਕੋਈ ਪਿੰਡ ਵਾਲੇ ਕੁਝ ਕਹਿਣਾ ਚਾਹੁੰਦੇ? ਕੁਝ ਕਹਿਣਾ ਹੈ ਵੀ ਜੀ? ਕੀ ਨਾਮ ਭਾਜੀ ਆਪਣਾ?
ਰਾਜਨ ਜੀ।
ਹਾਂਜੀ, ਕਿੱਦਾਂ ਦਾ ਹੁਣ ਮਾਹੌਲ ਆ, ਕਿਉਂਕਿ ਹੁਣ ਪਾਣੀ ਵੀ ਉੱਤਰ ਗਿਆ ਆ ਹਨਾ, ਤੇ ਕੋਈ ਪ੍ਰਸ਼ਾਸਨ ਵੱਲੋਂ ਆ ਰਹੇ?
ਪ੍ਰਸ਼ਾਸਨ ਵੱਲੋਂ ਇਦਾਂ ਹੀ ਨੋਰਮਲੀ ਕੋਈ ਨਹੀਂ ਆਉਂਦਾ ਜੀ।
ਕੋਈ ਨਹੀਂ ਆਉਂਦਾ?
ਨਹੀਂ, ਨੋਰਮਲੀ ਹੀ ਚਲਾਉਂਦੇ ਸਾਰਾ ਕੁਛ।
ਨਹੀਂ, ਦਵਾਈ ਦਵਾਈ ਦੇਣ ਤਾਂ ਕੋਈ ਆਉਂਦੇ ਹੋਣੇ ਮਾੜੀ ਮੋਟੀ ਜਿੱਦਾਂ?
ਇੱਕ ਅੱਧੀ ਵਾਰੀ ਆਏ ਆ ਬਸ।
ਇੱਕ ਅੱਧੀ ਵਾਰੀ ਆਏ।
ਹਾਂਜੀ।
ਚਲੋ ਕੋਈ ਨਹੀਂ, ਹੌਲੀ ਹੌਲੀ। ਹੁਣ ਤੁਸੀਂ ਕੀ ਕਹਿੰਦੇ ਵੀ ਕੀ ਕੁਝ ਮੰਗ ਸਰਕਾਰ ਕੋਲ, ਜੋ ਕੁਝ ਕਹਿਣਾ?
ਮੰਗ ਇਹੋ ਜੋ ਤੁਸੀਂ ਦੱਸੀ ਇਹ ਸਾਰੀ ਬਣੀ ਹੈ ਸਰਕਾਰ।
ਕਿਉਂਕਿ ਇੱਕ ਨੌਜਵਾਨ ਦੇ ਵਿੱਚ ਇੱਕ ਬਹੁਤ ਜਜ਼ਬਾ ਹੁੰਦਾ ਕੰਮ ਕਰਨ ਵਾਸਤੇ, ਚਾਹੇ ਪਿੰਡ ਦਾ ਹੋਵੇ ਚਾਹੇ ਨਾਲ ਦਾ। ਜੇ ਕਿਤੇ ਨੌਜਵਾਨ ਆਪਣਾ ਜਜ਼ਬਾ ਦਿਖਾਉਣ ਤੇ ਕੁਛ ਨਾ ਕੁਛ ਮੰਗ ਵੀ ਕਰ ਸਕਦੇ ਆ ਤੇ ਕਹਿ ਵੀ ਸਕਦੇ ਆ।
ਮੰਗ ਹੁਣ ਮੰਗ ਤੇ ਸਾਰੇ ਸਾਡੇ ਨਾਲ ਹੀ ਹੈ ਜੀ, ਸਾਰੇ ਸਾਹਮਣੇ ਜੋ ਵੀ ਹੈ।
ਇਹ ਰੋਡ ਬਣਨਾ ਚਾਹੀਦਾ।
ਰੋਡ ਬਣਨਾ ਚਾਹੀਦਾ, ਧੂਸੀ ਬਣਨੀ ਚਾਹੀਦੀ।
ਠੀਕ ਆ ਜੀ। ਨੌਜਵਾਨਾਂ ਦਾ ਇਹ ਆ ਵੀ ਚਲੋ ਇੱਥੇ ਸਰਕਾਰ ਨੂੰ ਆਉਣਾ ਚਾਹੀਦਾ, ਆਪਣਾ ਇਹ ਜਿਹੜਾ ਕੰਮ ਕਰਨਾ ਚਾਹੀਦਾ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, Punjab Savera news. ਜਦੋਂ ਅਸੀਂ ਇਸ ਪਾਣੀ ਦੇ ਸਬੰਧ ਦੇ ਵਿੱਚ ਬੀਡੀਓ ਮੈਡਮ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਇਹ ਗੱਲ ਕਹਿਣਾ ਕਿ ਸਾਨੂੰ ਐਸਟੀਮੇਟ ਦਿੱਤਾ ਜਾਵੇ ਤੇ 15ਵੇਂ ਪੇ ਕਮਿਸ਼ਨ ਦੇ ਵਿੱਚ ਜਿੰਨੀ ਵੀ ਪੇਮੈਂਟ ਅਸੀਂ ਜਲਦੀ ਤੋਂ ਜਲਦੀ ਉਹਨਾਂ ਦੇ ਖਾਤੇ 'ਚ ਪਵਾ ਜਾਵਾਂਗੇ, ਤਾਂ ਜੋ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮਿਲਿਆ ਜਾਵੇ। ਸੁਣੋ ਬੀਡੀਓ ਮੈਡਮ ਕੀ ਕਹਿ ਰਹੀ ਹੈ ਮੁਕੇਰੀਆਂ ਦੇ। ਹਾਂਜੀ, ਮੋਤਲੇ ਪਿੰਡ ਅਸੀਂ ਗਏ ਸੀਗੇ, ਜਿੱਥੇ ਵਾਟਰ ਸਪਲਾਈ ਦੀ ਬੜੀ ਦਿੱਕਤ ਆ ਰਹੀ ਲੋਕਾਂ ਨੂੰ, ਤੇ ਉੱਥੇ ਜਦੋਂ ਅਸੀਂ ਜੇਈ ਨਾਲ ਗੱਲਬਾਤ ਕੀਤੀ ਆ ਤੇ ਉਹ ਕਹਿੰਦੇ ਇੱਥੇ ਬੀਡੀਓ ਸਾਹਿਬ ਜਦੋਂ ਉਹ ਸਾਨੂੰ ਕਹਿਣਗੇ ਜਾਂ ਉਹਨਾਂ ਕੋਲ ਫੰਡ ਆਏਗਾ ਤੇ ਫੇਰ ਕੰਮ ਚਾਲੂ ਹੋਣਾ। ਕੀ ਸਰ?
ਚਲੋ ਸਰ, ਤੁਸੀਂ ਮੇਰੇ ਧਿਆਨ ਵਿੱਚ ਲਿਆਂਦਾ ਵਾ, ਮੈਨੂੰ ਇਹਦੇ ਬਾਰੇ ਨਹੀਂ ਸੀ ਪਤਾ।
ਪਰ ਕੱਲ੍ਹ ਪਰਸੋਂ ਹੀ ਮੈਨੂੰ ਫੋਨ ਆਇਆ ਸੀ ਕਿ ਉੱਥੇ ਪਾਣੀ ਨਾਲ ਪਾਈਪਾਂ ਖਰਾਬ ਹੋ ਗਈਆਂ, ਅਤੇ ਜੇ ਵਾਟਰ ਸਪਲਾਈ ਵਾਲੇ ਸਾਨੂੰ ਐਸਟੀਮੇਟ ਲਾ ਦੇਣ ਕਿ ਕਿੰਨੇ ਦਾ ਐਸਟੀਮੇਟ ਆ, ਜਿੰਨੇ ਪੈਸੇ ਉਹਦੇ 'ਚ ਪੰਚਾਇਤ 'ਚ ਹੋਣਗੇ ਪਾਣੀ ਦੇ, ਮਤਲਬ ਸਾਡਾ ਜਿਹੜਾ 15ਵਾਂ ਵਿੱਤ ਕਮਿਸ਼ਨ ਹੈ, ਉਹਦੇ ਵਿੱਚੋਂ 40% ਪੱਕੇ ਕੰਮਾਂ 'ਤੇ ਖਰਚਿਆ ਜਾਂਦਾ ਅਤੇ 60% ਜਿਹੜਾ ਵਾ ਪਾਣੀ ਵਾਲੇ ਕੰਮਾਂ 'ਚ ਖਰਚਿਆ ਜਾਂਦਾ, ਜਿੱਦਾਂ ਪਾਣੀ ਪੀਣ ਵਾਲੇ ਪਾਣੀ 30% ਅਤੇ ਗੰਦੇ ਪਾਣੀ ਦੇ ਨਿਕਾਸ 'ਤੇ 30%। ਉਹ 30% ਦੇ ਪਾਰਟ ਵਿੱਚ ਜਿੰਨੇ ਵੀ ਪੈਸੇ ਹੋਣਗੇ, ਅਸੀਂ ਉਹਨਾਂ ਨੂੰ ਦੇ ਦੇਵਾਂਗੇ, ਉਹ ਕੰਮ ਕਰਵਾ ਦੇਣ। ਅਤੇ ਹਾਂਜੀ, ਮੈਂ ਤਾਂ ਇਹੀ ਉਹਨਾਂ ਨੂੰ ਹੀ ਕਰਾਂਗੀ ਕਿ ਸਾਨੂੰ ਜਲਦੀ ਤੋਂ ਜਲਦੀ ਐਸਟੀਮੇਟ ਬਣਾ ਕੇ ਦੇਣ ਅਤੇ ਅਸੀਂ ਪੰਚਾਇਤ ਤੋਂ ਮਤਾ ਪਵਾ ਲੈਂਦੇ ਹਾਂ ਅਤੇ ਅਸੀਂ ਉਹਨਾਂ ਨੂੰ ਪੈਸੇ, ਜੇ ਉਹ ਕਹਿੰਦੇ ਤਾਂ ਅਸੀਂ ਉਹਨਾਂ ਨੂੰ ਪੈਸੇ ਟਰਾਂਸਫਰ ਕਰ ਦਿੰਦੇ, ਬਾਕੀ ਪੈਸੇ ਉਹ ਆਪਣੇ ਕੋਲ ਪਾ ਲੈਣ ਆਪਣੇ ਫੰਡ 'ਚੋਂ, ਜਿੰਨੇ ਸਾਡੇ ਕੋਲ ਹੋਣਗੇ ਅਸੀਂ ਦੇ ਦੇਵਾਂਗੇ।
ਠੀਕ ਹੈ, ਤੇ ਲੋਕਾਂ ਨੂੰ ਪਾਣੀ ਛੇਤੀ ਮਿਲ ਜਾਏਗਾ ਸਾਫ਼ ਜੀ? ਤੇ ਜਿੱਦਾਂ ਉਹਨਾਂ ਨੇ ਦੱਸਿਆ ਵੀ 2023 ਦਾ ਮਸਲਾ ਹੀ ਅੜਿਆ ਪਿਆ ਤੇ ਪਾਣੀ ਦਾ, ਤੇ ਇਹ ਫਿਰ ਬਹੁਤਾ ਟਾਈਮ ਤਾਂ ਨਹੀਂ ਲੱਗੇਗਾ?
ਨਹੀਂ ਸਰ, ਮੇਰੇ ਧਿਆਨ ਵਿੱਚ ਨਹੀਂ ਆਇਆ, ਮੇਰੇ ਧਿਆਨ ਵਿੱਚ ਤੁਸੀਂ ਲਿਆਂਦਾ ਜੀ, ਮੇਰੇ ਧਿਆਨ ਵਿੱਚ ਨਹੀਂ। ਮੈਂ ਤਾਂ ਹੁਣੇ 2 ਕੁ ਮਹੀਨੇ ਹੋਏ ਜੁਆਇਨ ਕੀਤੇ ਨੂੰ ਅਤੇ ਮੈਨੂੰ ਨਹੀਂ ਪਤਾ, ਮੈਨੂੰ ਤਾਂ ਆਹ ਪਰਸੋਂ ਹੀ ਫੋਨ ਆਇਆ ਅਤੇ ਤੁਸੀਂ ਅੱਜ ਦੱਸਿਆ ਜਾ।
ਠੀਕ ਹੈ, ਫਿਰ ਛੇਤੀ ਕੰਮ ਹੋ ਜਾਏਗਾ।
ਹਾਂਜੀ, ਮੈਂ ਤਾਂ ਕੋਸ਼ਿਸ਼ ਕਰਾਂਗੀ, ਉਹਨਾਂ ਨੇ ਡਰੇਨੇਜ ਵਾਲਿਆਂ ਨੇ ਕੰਮ ਕਰਾਉਣਾ, ਜਦੋਂ ਮਰਜ਼ੀ ਕਰਵਾ ਲੈਣ। ਮੈਂ ਤਾਂ ਪੈਸੇ ਟਰਾਂਸਫਰ ਕਰਨੇ ਆ, ਮੈਨੂੰ ਐਸਟੀਮੇਟ ਬਣਾ ਦੇਣ, ਆਪਾਂ ਖਾਤੇ ਖੋਲ੍ਹਦੇ ਅਤੇ ਪੈਸੇ।